ਭਾਰਤੀਆਂ ਨੂੰ ਮਿਲੇ AI tools ਦੀ ਫ੍ਰੀ ਸਬਸਕ੍ਰਿਪਸ਼ਨ। MP Raghav Chadha ਨੇ ਸੰਸਦ 'ਚ ਚੁੱਕਿਆ ਮੁੱਦਾ। ਨਹੀਂ ਤਾਂ AI ਦੀ ਦੌੜ 'ਚ ਭਾਰਤ ਰਹਿ ਜਾਵੇਗਾ ਪਿੱਛੇ। UAE, Singapore ਤੇ ਚੀਨ ਨਾਗਰਿਕਾਂ ਨੂੰ ਦੇ ਰਹੇ ਮੁਫਤ ਸਬਸਕ੍ਰਿਪਸ਼ਨ। AI ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਹੈ। ਭਾਵੇਂ ਕੋਈ ਕੋਡ ਲਿਖਣਾ ਹੋਵੇ, ਕਿਸੇ ਸਵਾਲ ਦਾ ਹੱਲ ਲੱਭਣਾ ਹੋਵੇ, ਕਿਸੇ ਚੀਜ਼ ਬਾਰੇ ਕੋਈ ਸਲਾਹ ਲੈਣੀ ਹੋਵੇ, ਡੇਟਾ ਦਾ ਵਿਸ਼ਲੇਸ਼ਣ ਕਰਨਾ ਹੋਵੇ ਜਾਂ ਸਰਕਾਰੀ ਫਾਰਮ ਭਰਨੇ ਹੋਣ, AI ਇਹਨਾਂ ਸਾਰੇ ਕੰਮਾਂ ਨੂੰ ਆਸਾਨ ਤੇ ਤੇਜ਼ ਬਣਾ ਦਿੰਦਾ ਹੈ। ਪਰ ਕਈ ਆਰਟੀਫੀਸ਼ੀਅਲ ਟੂਲਸ ਅਜਿਹੇ ਹਨ ਜਿਨ੍ਹਾਂ ਨੂੰ ਪੈਸੇ ਦੇ ਕੇ ਖਰੀਦਣਾ ਪੈਂਦਾ ਹੈ। ਪਰ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਰਾਜ ਸਭਾ ਦੇ ਵਿੱਚ AI ਬਾਰੇ ਇੱਕ ਵੱਡਾ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੂੰ ਹਰ ਨਾਗਰਿਕ ਨੂੰ ਚੈਟਜੀਪੀਟੀ, ਜੈਮਿਨੀ, ਕਲਾਉਡ ਅਤੇ ਗ੍ਰੋਕ ਵਰਗੇ ਉੱਨਤ AI tools ਦੀ ਮੁਫਤ ਸਬਸਕ੍ਰਿਪਸ਼ਨ ਦੇਣੀ ਚਾਹੀਦੀ ਹੈ। ਇੱਕ ਉਦਾਹਰਣ ਦਿੰਦੇ ਹੋਏ ਚੱਢਾ ਨੇ ਕਿਹਾ ਕਿ UAE, Singapore ਅਤੇ ਚੀਨ ਵਰਗੇ ਦੇਸ਼ ਪਹਿਲਾਂ ਹੀ ਆਪਣੇ ਨਾਗਰਿਕਾਂ ਨੂੰ ਮੁਫਤ ਉੱਨਤ AI tools ਪ੍ਰਦਾਨ ਕਰ ਰਹੇ ਹਨ। ਅਜਿਹੀ ਸਥਿਤੀ ਦੇ ਵਿੱਚ ਜੇਕਰ ਭਾਰਤ ਸਮੇਂ ਸਿਰ ਕਦਮ ਨਹੀਂ ਚੁੱਕਦਾ ਹੈ, ਤਾਂ ਦੇਸ਼ 2030 ਤੱਕ 15 ਟ੍ਰਿਲੀਅਨ ਡਾਲਰ ਦੀ ਇਸ ਗਲੋਬਲ AI ਦੌੜ ਵਿੱਚ ਬਹੁਤ ਪਿੱਛੇ ਰਹਿ ਜਾਵੇਗਾ। ਕਿਸਾਨਾਂ ਤੋਂ ਲੈ ਕੇ ਵਿਦਿਆਰਥੀਆਂ ਤੱਕ AI। ਰਾਜ ਸਭਾ ਦੇ ਵਿੱਚ ਬੋਲਦਿਆਂ ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਇੱਕ ਟੈਕਨੋਲੋਜੀ ਨਹੀਂ ਹੈ, ਸਗੋਂ ਇਹ ਵੱਡੇ ਸੁਪਨੇ ਦੇਖਣ ਅਤੇ ਇਸ ਨੂੰ ਪੂਰਾ ਕਰਨ ਦਾ ਇੱਕ ਵੱਡਾ ਮੌਕਾ ਹੈ। ਕਿਸਾਨਾਂ ਦੇ ਲਈ ਇਹ ਸਮਾਰਟ ਖੇਤੀ ਦਾ ਰਾਹ ਖੋਲ੍ਹ ਸਕਦਾ ਹੈ, ਜਿਸ ਦੇ ਨਾਲ ਖੇਤੀ ਆਸਾਨ ਤੇ ਉਤਪਾਦਕ ਬਣ ਜਾਵੇਗਾ। ਵਿਦਿਆਰਥੀਆਂ ਲਈ ਇਹ 24 ਘੰਟੇ ਅਧਿਆਪਕ ਵਾਂਗ ਕੰਮ ਕਰੇਗਾ, ਜੋ ਉਹਨਾਂ ਤੋਂ ਕਿਸੇ ਵੀ ਸਮੇਂ ਕਿਤੇ ਵੀ ਪੜ੍ਹਾਈ ਕਰਨ ਦੀ ਆਗਿਆ ਦੇਵੇਗਾ। ਉਦਮੀਆਂ ਦੇ ਲਈ ਇਹ ਇੱਕ ਕਾਰੋਬਾਰੀ ਯੋਜਨਾਕਾਰ ਸਾਬਤ ਹੋ ਜਾਵੇਗਾ, ਜੋ ਸਟਾਰਟਅਪਸ ਅਤੇ ਕਾਰੋਬਾਰਾਂ ਨੂੰ ਸਹੀ ਦਿਸ਼ਾ ਦੇਵੇਗਾ। ਨੌਜਵਾਨਾਂ ਦੇ ਲਈ ਵੀ AI career guide ਵਾਂਗੂ ਕੰਮ ਕਰੇਗਾ, ਜੋ ਰੋਜ਼ਗਾਰ ਦੇ ਮੌਕੇ ਲੱਭਣ ਅਤੇ ਭਵਿੱਖ ਨੂੰ ਆਕਾਰ ਦੇਣ ਵਿੱਚ ਮਦਦ ਕਰੇਗਾ। ਜੇਕਰ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਟੈਕਨੋਲੋਜੀ ਡਾਕਟਰ ਵਾਂਗ ਮਦਦਗਾਰ ਸਾਬਤ ਹੋਵੇਗੀ, ਜੋ ਹਰ ਸਮੇਂ ਸਿਹਤ ਸੰਬੰਧੀ ਜਾਣਕਾਰੀ ਅਤੇ ਸਲਾਹ ਬਜ਼ੁਰਗਾਂ ਨੂੰ ਪ੍ਰਦਾਨ ਕਰੇਗੀ। AI ਹੈ ਹਰ ਸਵਾਲ ਦਾ ਜਵਾਬ। ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਮਸ਼ੀਨਾਂ ਤੱਕ ਸੀਮਿਤ ਨਹੀਂ ਹੈ, ਸਗੋਂ ਇਹ ਹਰ ਵਰਗ ਦੇ ਜੀਵਨ ਨੂੰ ਨਵੀਂ ਦਿਸ਼ਾ ਅਤੇ ਤਾਕਤ ਦੇਣ ਦਾ ਮੌਕਾ ਹੈ। ਉਹਨਾਂ ਕਿਹਾ ਕਿ AI ਦੇ ਨਾਲ ਹਰ ਸਵਾਲ ਦਾ ਜਵਾਬ ਦੇਣ ਅਤੇ ਹਰ ਸਮੱਸਿਆ ਨੂੰ ਹੱਲ ਕਰਨਾ ਸੰਭਵ ਹੈ। ਚੱਢਾ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਕ੍ਰਾਂਤੀ ਵਿੱਚ ਕੋਈ ਵੀ ਭਾਰਤੀ ਪਿੱਛੇ ਨਹੀਂ ਰਹਿਣਾ ਚਾਹੀਦਾ, ਤਦ ਹੀ ਭਾਰਤ ਸਹੀ ਅਰਥਾਂ ਦੇ ਵਿੱਚ ਡਿਜੀਟਲ ਇੰਡੀਆ ਬਣ ਸਕੇਗਾ।
ਤਾਂ ਰਾਘਵ ਚੱਢਾ ਦੇ ਵੱਲੋਂ ਹੁਣ ਭਾਰਤੀਆਂ ਦੇ ਲਈ ਕਿਸਾਨਾਂ ਤੋਂ ਲੈ ਕੇ ਸਟੂਡੈਂਟਸ ਤੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਨੂੰ ਫ੍ਰੀ ਸਬਸਕ੍ਰਿਪਸ਼ਨ ਦੇਣ ਦੀ ਮੰਗ ਕੀਤੀ ਗਈ ਹੈ। ਬਾਕੀ ਤੁਸੀਂ ਇਸ ਮੰਗ ਦੇ ਨਾਲ ਕਿੰਨਾ ਸਹਿਮਤ ਹੋ, ਤੁਹਾਡੇ ਇਸ ਨਾਲ ਲੈ ਕੇ ਕੀ ਵਿਚਾਰ ਨੇ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਦੇਖਦੇ ਰਹੋ dainiksavera TV। AI ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਹੈ। ਭਾਵੇਂ ਕੋਈ ਕੋਡ ਲਿਖਣਾ ਹੋਵੇ, ਕਿਸੇ ਸਵਾਲ ਦਾ ਹੱਲ ਲੱਭਣਾ ਹੋਵੇ, ਕਿਸੇ ਚੀਜ਼ ਬਾਰੇ ਕੋਈ ਸਲਾਹ ਲੈਣੀ ਹੋਵੇ, ਡੇਟਾ ਦਾ ਵਿਸ਼ਲੇਸ਼ਣ ਕਰਨਾ ਹੋਵੇ ਜਾਂ ਸਰਕਾਰੀ ਫਾਰਮ ਭਰਨੇ ਹੋਣ, AI ਇਹਨਾਂ ਸਾਰੇ ਕੰਮਾਂ ਨੂੰ ਆਸਾਨ ਤੇ ਤੇਜ਼ ਬਣਾ ਦਿੰਦਾ ਹੈ। ਪਰ ਕਈ ਆਰਟੀਫੀਸ਼ੀਅਲ ਟੂਲਸ ਅਜਿਹੇ ਹਨ ਜਿਨ੍ਹਾਂ ਨੂੰ ਪੈਸੇ ਦੇ ਕੇ ਖਰੀਦਣਾ ਪੈਂਦਾ ਹੈ। ਪਰ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਰਾਜ ਸਭਾ ਦੇ ਵਿੱਚ AI ਬਾਰੇ ਇੱਕ ਵੱਡਾ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੂੰ ਹਰ ਨਾਗਰਿਕ ਨੂੰ ਚੈਟਜੀਪੀਟੀ, ਜੈਮਿਨੀ, ਕਲਾਉਡ ਅਤੇ ਗ੍ਰੋਕ ਵਰਗੇ ਉੱਨਤ AI tools ਦੀ ਮੁਫਤ ਸਬਸਕ੍ਰਿਪਸ਼ਨ ਦੇਣੀ ਚਾਹੀਦੀ ਹੈ। ਇੱਕ ਉਦਾਹਰਣ ਦਿੰਦੇ ਹੋਏ ਚੱਢਾ ਨੇ ਕਿਹਾ ਕਿ UAE, Singapore ਅਤੇ ਚੀਨ ਵਰਗੇ ਦੇਸ਼ ਪਹਿਲਾਂ ਹੀ ਆਪਣੇ ਨਾਗਰਿਕਾਂ ਨੂੰ ਮੁਫਤ ਉੱਨਤ AI tools ਪ੍ਰਦਾਨ ਕਰ ਰਹੇ ਹਨ। ਅਜਿਹੀ ਸਥਿਤੀ ਦੇ ਵਿੱਚ ਜੇਕਰ ਭਾਰਤ ਸਮੇਂ ਸਿਰ ਕਦਮ ਨਹੀਂ ਚੁੱਕਦਾ ਹੈ, ਤਾਂ ਦੇਸ਼ 2030 ਤੱਕ 15 ਟ੍ਰਿਲੀਅਨ ਡਾਲਰ ਦੀ ਇਸ ਗਲੋਬਲ AI ਦੌੜ ਵਿੱਚ ਬਹੁਤ ਪਿੱਛੇ ਰਹਿ ਜਾਵੇਗਾ। ਕਿਸਾਨਾਂ ਤੋਂ ਲੈ ਕੇ ਵਿਦਿਆਰਥੀਆਂ ਤੱਕ AI। ਰਾਜ ਸਭਾ ਦੇ ਵਿੱਚ ਬੋਲਦਿਆਂ ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਇੱਕ ਟੈਕਨੋਲੋਜੀ ਨਹੀਂ ਹੈ, ਸਗੋਂ ਇਹ ਵੱਡੇ ਸੁਪਨੇ ਦੇਖਣ ਅਤੇ ਇਸ ਨੂੰ ਪੂਰਾ ਕਰਨ ਦਾ ਇੱਕ ਵੱਡਾ ਮੌਕਾ ਹੈ। ਕਿਸਾਨਾਂ ਦੇ ਲਈ ਇਹ ਸਮਾਰਟ ਖੇਤੀ ਦਾ ਰਾਹ ਖੋਲ੍ਹ ਸਕਦਾ ਹੈ, ਜਿਸ ਦੇ ਨਾਲ ਖੇਤੀ ਆਸਾਨ ਤੇ ਉਤਪਾਦਕ ਬਣ ਜਾਵੇਗਾ। ਵਿਦਿਆਰਥੀਆਂ ਲਈ ਇਹ 24 ਘੰਟੇ ਅਧਿਆਪਕ ਵਾਂਗ ਕੰਮ ਕਰੇਗਾ, ਜੋ ਉਹਨਾਂ ਤੋਂ ਕਿਸੇ ਵੀ ਸਮੇਂ ਕਿਤੇ ਵੀ ਪੜ੍ਹਾਈ ਕਰਨ ਦੀ ਆਗਿਆ ਦੇਵੇਗਾ। ਉਦਮੀਆਂ ਦੇ ਲਈ ਇਹ ਇੱਕ ਕਾਰੋਬਾਰੀ ਯੋਜਨਾਕਾਰ ਸਾਬਤ ਹੋ ਜਾਵੇਗਾ, ਜੋ ਸਟਾਰਟਅਪਸ ਅਤੇ ਕਾਰੋਬਾਰਾਂ ਨੂੰ ਸਹੀ ਦਿਸ਼ਾ ਦੇਵੇਗਾ। ਨੌਜਵਾਨਾਂ ਦੇ ਲਈ ਵੀ AI career guide ਵਾਂਗੂ ਕੰਮ ਕਰੇਗਾ, ਜੋ ਰੋਜ਼ਗਾਰ ਦੇ ਮੌਕੇ ਲੱਭਣ ਅਤੇ ਭਵਿੱਖ ਨੂੰ ਆਕਾਰ ਦੇਣ ਵਿੱਚ ਮਦਦ ਕਰੇਗਾ। ਜੇਕਰ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਟੈਕਨੋਲੋਜੀ ਡਾਕਟਰ ਵਾਂਗ ਮਦਦਗਾਰ ਸਾਬਤ ਹੋਵੇਗੀ, ਜੋ ਹਰ ਸਮੇਂ ਸਿਹਤ ਸੰਬੰਧੀ ਜਾਣਕਾਰੀ ਅਤੇ ਸਲਾਹ ਬਜ਼ੁਰਗਾਂ ਨੂੰ ਪ੍ਰਦਾਨ ਕਰੇਗੀ। AI ਹੈ ਹਰ ਸਵਾਲ ਦਾ ਜਵਾਬ। ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਮਸ਼ੀਨਾਂ ਤੱਕ ਸੀਮਿਤ ਨਹੀਂ ਹੈ, ਸਗੋਂ ਇਹ ਹਰ ਵਰਗ ਦੇ ਜੀਵਨ ਨੂੰ ਨਵੀਂ ਦਿਸ਼ਾ ਅਤੇ ਤਾਕਤ ਦੇਣ ਦਾ ਮੌਕਾ ਹੈ। ਉਹਨਾਂ ਕਿਹਾ ਕਿ AI ਦੇ ਨਾਲ ਹਰ ਸਵਾਲ ਦਾ ਜਵਾਬ ਦੇਣ ਅਤੇ ਹਰ ਸਮੱਸਿਆ ਨੂੰ ਹੱਲ ਕਰਨਾ ਸੰਭਵ ਹੈ। ਚੱਢਾ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਕ੍ਰਾਂਤੀ ਵਿੱਚ ਕੋਈ ਵੀ ਭਾਰਤੀ ਪਿੱਛੇ ਨਹੀਂ ਰਹਿਣਾ ਚਾਹੀਦਾ, ਤਦ ਹੀ ਭਾਰਤ ਸਹੀ ਅਰਥਾਂ ਦੇ ਵਿੱਚ ਡਿਜੀਟਲ ਇੰਡੀਆ ਬਣ ਸਕੇਗਾ। ਤਾਂ ਰਾਘਵ ਚੱਢਾ ਦੇ ਵੱਲੋਂ ਹੁਣ ਭਾਰਤੀਆਂ ਦੇ ਲਈ ਕਿਸਾਨਾਂ ਤੋਂ ਲੈ ਕੇ ਸਟੂਡੈਂਟਸ ਤੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਨੂੰ ਫ੍ਰੀ ਸਬਸਕ੍ਰਿਪਸ਼ਨ ਦੇਣ ਦੀ ਮੰਗ ਕੀਤੀ ਗਈ ਹੈ। ਬਾਕੀ ਤੁਸੀਂ ਇਸ ਮੰਗ ਦੇ ਨਾਲ ਕਿੰਨਾ ਸਹਿਮਤ ਹੋ, ਤੁਹਾਡੇ ਇਸ ਨਾਲ ਲੈ ਕੇ ਕੀ ਵਿਚਾਰ ਨੇ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਦੇਖਦੇ ਰਹੋ dainiksavera TV।
AI ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ ਹੈ। ਭਾਵੇਂ ਕੋਈ ਕੋਡ ਲਿਖਣਾ ਹੋਵੇ, ਕਿਸੇ ਸਵਾਲ ਦਾ ਹੱਲ ਲੱਭਣਾ ਹੋਵੇ, ਕਿਸੇ ਚੀਜ਼ ਬਾਰੇ ਕੋਈ ਸਲਾਹ ਲੈਣੀ ਹੋਵੇ, ਡੇਟਾ ਦਾ ਵਿਸ਼ਲੇਸ਼ਣ ਕਰਨਾ ਹੋਵੇ ਜਾਂ ਸਰਕਾਰੀ ਫਾਰਮ ਭਰਨੇ ਹੋਣ, AI ਇਹਨਾਂ ਸਾਰੇ ਕੰਮਾਂ ਨੂੰ ਆਸਾਨ ਤੇ ਤੇਜ਼ ਬਣਾ ਦਿੰਦਾ ਹੈ। ਪਰ ਕਈ ਆਰਟੀਫੀਸ਼ੀਅਲ ਟੂਲਸ ਅਜਿਹੇ ਹਨ ਜਿਨ੍ਹਾਂ ਨੂੰ ਪੈਸੇ ਦੇ ਕੇ ਖਰੀਦਣਾ ਪੈਂਦਾ ਹੈ। ਪਰ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਨੇ ਰਾਜ ਸਭਾ ਦੇ ਵਿੱਚ AI ਬਾਰੇ ਇੱਕ ਵੱਡਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੂੰ ਹਰ ਨਾਗਰਿਕ ਨੂੰ ਚੈਟਜੀਪੀਟੀ, ਜੈਮਿਨੀ, ਕਲਾਉਡ ਅਤੇ ਗ੍ਰੋਕ ਵਰਗੇ ਉੱਨਤ AI tools ਦੀ ਮੁਫਤ ਸਬਸਕ੍ਰਿਪਸ਼ਨ ਦੇਣੀ ਚਾਹੀਦੀ ਹੈ। ਇੱਕ ਉਦਾਹਰਣ ਦਿੰਦੇ ਹੋਏ ਚੱਢਾ ਨੇ ਕਿਹਾ ਕਿ UAE, Singapore ਅਤੇ ਚੀਨ ਵਰਗੇ ਦੇਸ਼ ਪਹਿਲਾਂ ਹੀ ਆਪਣੇ ਨਾਗਰਿਕਾਂ ਨੂੰ ਮੁਫਤ ਉੱਨਤ AI tools ਪ੍ਰਦਾਨ ਕਰ ਰਹੇ ਹਨ। ਅਜਿਹੀ ਸਥਿਤੀ ਦੇ ਵਿੱਚ ਜੇਕਰ ਭਾਰਤ ਸਮੇਂ ਸਿਰ ਕਦਮ ਨਹੀਂ ਚੁੱਕਦਾ ਹੈ, ਤਾਂ ਦੇਸ਼ 2030 ਤੱਕ 15 ਟ੍ਰਿਲੀਅਨ ਡਾਲਰ ਦੀ ਇਸ ਗਲੋਬਲ AI ਦੌੜ ਵਿੱਚ ਬਹੁਤ ਪਿੱਛੇ ਰਹਿ ਜਾਵੇਗਾ। ਕਿਸਾਨਾਂ ਤੋਂ ਲੈ ਕੇ ਵਿਦਿਆਰਥੀਆਂ ਤੱਕ AI। ਰਾਜ ਸਭਾ ਦੇ ਵਿੱਚ ਬੋਲਦਿਆਂ ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਇੱਕ ਟੈਕਨੋਲੋਜੀ ਨਹੀਂ ਹੈ, ਸਗੋਂ ਇਹ ਵੱਡੇ ਸੁਪਨੇ ਦੇਖਣ ਅਤੇ ਇਸ ਨੂੰ ਪੂਰਾ ਕਰਨ ਦਾ ਇੱਕ ਵੱਡਾ ਮੌਕਾ ਹੈ। ਕਿਸਾਨਾਂ ਦੇ ਲਈ ਇਹ ਸਮਾਰਟ ਖੇਤੀ ਦਾ ਰਾਹ ਖੋਲ੍ਹ ਸਕਦਾ ਹੈ, ਜਿਸ ਦੇ ਨਾਲ ਖੇਤੀ ਆਸਾਨ ਤੇ ਉਤਪਾਦਕ ਬਣ ਜਾਵੇਗਾ। ਵਿਦਿਆਰਥੀਆਂ ਲਈ ਇਹ 24 ਘੰਟੇ ਅਧਿਆਪਕ ਵਾਂਗ ਕੰਮ ਕਰੇਗਾ, ਜੋ ਉਹਨਾਂ ਤੋਂ ਕਿਸੇ ਵੀ ਸਮੇਂ ਕਿਤੇ ਵੀ ਪੜ੍ਹਾਈ ਕਰਨ ਦੀ ਆਗਿਆ ਦੇਵੇਗਾ। ਉਦਮੀਆਂ ਦੇ ਲਈ ਇਹ ਇੱਕ ਕਾਰੋਬਾਰੀ ਯੋਜਨਾਕਾਰ ਸਾਬਤ ਹੋ ਜਾਵੇਗਾ, ਜੋ ਸਟਾਰਟਅਪਸ ਅਤੇ ਕਾਰੋਬਾਰਾਂ ਨੂੰ ਸਹੀ ਦਿਸ਼ਾ ਦੇਵੇਗਾ। ਨੌਜਵਾਨਾਂ ਦੇ ਲਈ ਵੀ AI career guide ਵਾਂਗੂ ਕੰਮ ਕਰੇਗਾ, ਜੋ ਰੋਜ਼ਗਾਰ ਦੇ ਮੌਕੇ ਲੱਭਣ ਅਤੇ ਭਵਿੱਖ ਨੂੰ ਆਕਾਰ ਦੇਣ ਵਿੱਚ ਮਦਦ ਕਰੇਗਾ। ਜੇਕਰ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਇਹ ਟੈਕਨੋਲੋਜੀ ਡਾਕਟਰ ਵਾਂਗ ਮਦਦਗਾਰ ਸਾਬਤ ਹੋਵੇਗੀ, ਜੋ ਹਰ ਸਮੇਂ ਸਿਹਤ ਸੰਬੰਧੀ ਜਾਣਕਾਰੀ ਅਤੇ ਸਲਾਹ ਬਜ਼ੁਰਗਾਂ ਨੂੰ ਪ੍ਰਦਾਨ ਕਰੇਗੀ। AI ਹੈ ਹਰ ਸਵਾਲ ਦਾ ਜਵਾਬ। ਰਾਘਵ ਚੱਢਾ ਨੇ ਕਿਹਾ ਕਿ AI ਸਿਰਫ ਮਸ਼ੀਨਾਂ ਤੱਕ ਸੀਮਿਤ ਨਹੀਂ ਹੈ, ਸਗੋਂ ਇਹ ਹਰ ਵਰਗ ਦੇ ਜੀਵਨ ਨੂੰ ਨਵੀਂ ਦਿਸ਼ਾ ਅਤੇ ਤਾਕਤ ਦੇਣ ਦਾ ਮੌਕਾ ਹੈ। ਉਹਨਾਂ ਕਿਹਾ ਕਿ AI ਦੇ ਨਾਲ ਹਰ ਸਵਾਲ ਦਾ ਜਵਾਬ ਦੇਣ ਅਤੇ ਹਰ ਸਮੱਸਿਆ ਨੂੰ ਹੱਲ ਕਰਨਾ ਸੰਭਵ ਹੈ। ਚੱਢਾ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਕ੍ਰਾਂਤੀ ਵਿੱਚ ਕੋਈ ਵੀ ਭਾਰਤੀ ਪਿੱਛੇ ਨਹੀਂ ਰਹਿਣਾ ਚਾਹੀਦਾ, ਤਦ ਹੀ ਭਾਰਤ ਸਹੀ ਅਰਥਾਂ ਦੇ ਵਿੱਚ ਡਿਜੀਟਲ ਇੰਡੀਆ ਬਣ ਸਕੇਗਾ। ਤਾਂ ਰਾਘਵ ਚੱਢਾ ਦੇ ਵੱਲੋਂ ਹੁਣ ਭਾਰਤੀਆਂ ਦੇ ਲਈ ਕਿਸਾਨਾਂ ਤੋਂ ਲੈ ਕੇ ਸਟੂਡੈਂਟਸ ਤੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਟੂਲਸ ਨੂੰ ਫ੍ਰੀ ਸਬਸਕ੍ਰਿਪਸ਼ਨ ਦੇਣ ਦੀ ਮੰਗ ਕੀਤੀ ਗਈ ਹੈ। ਬਾਕੀ ਤੁਸੀਂ ਇਸ ਮੰਗ ਦੇ ਨਾਲ ਕਿੰਨਾ ਸਹਿਮਤ ਹੋ, ਤੁਹਾਡੇ ਇਸ ਨੂੰ ਲੈ ਕੇ ਕੀ ਵਿਚਾਰ ਨੇ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਦੇਖਦੇ ਰਹੋ DainikSavera TV।